ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਨਵੀਂ ਅਪਡੇਟ anganwadi ਸੈਂਟਰਾਂ ਲਈ ਵੱਡੀ ਖਬਰ। anganwadi 'ਚ ਕੰਮ ਕਰਦੇ ਵਰਕਰਾਂ ਦਾ ਵੱਡਾ ਵਿਰੋਧ, ਪੰਜਾਬ anganwadi ਸੈਂਟਰਾਂ ਨੂੰ ਵੱਖ-ਵੱਖ ਕਰਨ ਦੇ ਹੁਕਮ ਕੀਤੇ ਜਾਰੀ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ TAJI NAUKRI ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਅੱਜ ਦੀ ਨਿਊਜ਼ ਪੰਜਾਬ ਨਿਊਜ਼ ਵੱਲੋਂ ਸ਼ੇਅਰ ਕੀਤੀ ਗਈ ਹੈ। anganwadi ਸੈਂਟਰਾਂ ਨੂੰ ਵੱਖ-ਵੱਖ ਕਰਨ ਦੇ ਹੁਕਮ ਵਿਰੋਧ, ਯੂਨੀਅਨ ਨੇ ਭੇਜਿਆ ਮੰਗ ਪੱਤਰ। ਕੀ ਮੰਗ ਪੱਤਰ ਭੇਜਿਆ, ਆਓ ਜਾਣਦੇ ਹਾਂ। ਇੱਕ ਥਾਂ ਉੱਤੇ ਚੱਲਦੇ ਦੋ ਜਾਂ ਦੋ ਤੋਂ ਵੱਧ anganwadi ਸੈਂਟਰਾਂ ਨੂੰ ਵੱਖ-ਵੱਖ ਕਰਨ ਦੇ ਵਿਰੋਧ ਵਿੱਚ ਸਰਬ anganwadi ਵਰਕਰਾਂ, ਹੈਲਪਰਾਂ, ਮੁਲਾਜ਼ਮ ਯੂਨੀਅਨ ਵੱਲੋਂ ਮੰਗ ਪੱਤਰ ਭੇਜਿਆ ਗਿਆ ਹੈ। ਯੂਨੀਅਨ ਦੀ ਸੂਬਾ ਪ੍ਰਧਾਨ ਬਰਜਿੰਦਰ ਕੌਰ ਸੀਨਾ ਨੇ ਦੱਸਿਆ ਕਿ ਵਿਭਾਗ ਵੱਲੋਂ ਪੱਤਰ ਨੰਬਰ S9 2024 ਰਾਹੀਂ ਇੱਕੋ ਜਗ੍ਹਾ ਤੇ ਚੱਲ ਰਹੇ ਦੋ ਜਾਂ ਦੋ ਤੋਂ ਵੱਧ anganwadi ਸੈਂਟਰਾਂ ਨੂੰ ਵੱਖ-ਵੱਖ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਇਸ ਦੇ ਵਿਰੋਧ ਵਿੱਚ ਅੱਜ ਡਾਇਰੈਕਟਰ ਸਾਹਿਬ ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੂੰ ਵੱਖ-ਵੱਖ ਥਾਵਾਂ ਤੋਂ ਮੰਗ ਪੱਤਰ ਭੇਜੇ। ਉਹਨਾਂ ਦੱਸਿਆ ਕਿ ਪਿੰਡ ਵਿੱਚ ਦੋ ਜਾਂ ਦੋ ਤੋਂ ਵੱਧ ਸੈਂਟਰਾਂ ਨੂੰ ਤਰਸ ਦੇ ਆਧਾਰ ਉੱਤੇ ਐਡਜਸਟ ਕੀਤਾ ਗਿਆ ਹੈ, ਕਿਉਂਕਿ ਸਾਰੇ ਬੱਚੇ ਇੱਕ ਪਿੰਡ ਦੇ ਹਨ ਤੇ ਹੋਰ ਕੋਈ ਸਾਂਝੀ ਜਗ੍ਹਾ ਪਿੰਡ ਵਿੱਚ ਨਾ ਹੋਣ ਕਾਰਨ, ਮੁੱਢਲੀ ਸਹੂਲਤਾਂ ਦੀ ਕਮੀ ਕਾਰਨ ਅਤੇ ਬਿਜਲੀ, ਪਾਣੀ, ਪਖਾਨੇ ਆਦਿ ਦੀ ਪ੍ਰਬੰਧ ਨਾ ਹੋਣ ਕਾਰਨ ਵੱਖ-ਵੱਖ ਥਾਵਾਂ 'ਤੇ ਸੈਂਟਰ ਸੰਭਵ ਨਹੀਂ ਹੋ ਸਕਦੇ ਹਨ। ਇਹ ਕਾਫੀ ਸਮੇਂ ਤੋਂ ਇੱਕ ਥਾਂ ਉੱਤੇ ਚੱਲ ਰਹੇ ਹਨ। ਪੱਤਰ ਵਿੱਚ ਕਿਹਾ ਗਿਆ ਕਿ ਇੱਕ ਥਾਂ ਤੋਂ ਵਧੀਆ ਢੰਗ ਦੇ ਮਿਹਨਤ ਨਾਲ ਹਰ ICDS ਸੇਵਾ ਨੂੰ ਲਾਭਪਾਤਰੀਆਂ ਤੱਕ ਮੋਹਨ ਤੇ ਤਨਦੇਹੀ ਨਾਲ ਪਹੁੰਚਾਈਆਂ ਜਾਂਦੀਆਂ ਹਨ, ਜਿਸ ਦੀ ਸਮੇਂ-ਸਮੇਂ ਤੇ ਵਿਭਾਗ ਅਧਿਕਾਰੀਆਂ ਵੱਲੋਂ ਵਰਕਰਾਂ ਦੇ ਰਿਕਾਰਡ ਦੀ ਵੀ ਜਾਂਚ ਕੀਤੀ ਜਾਂਦੀ ਹੈ। ਯੂਨੀਅਨ ਨੇ ਮੰਗ ਕੀਤੀ ਕਿ anganwadi ਸੈਂਟਰਾਂ ਢੁਕਵੀਂ ਜਗ੍ਹਾ ਤੇ ਮੁੱਢਲੀ ਸਹੂਲਤਾਂ ਦਾ ਪ੍ਰਬੰਧ ਕੀਤਾ ਜਾਵੇ, ਸਾਲ ਦਾ ਐਗਰੀਮੈਂਟ ਕਰਕੇ ਕਿਰਾਇਆ ਐਡਵਾਂਸ ਵਿੱਚ anganwadi ਵਰਕਰਾਂ ਦੇ ਖਾਤਿਆਂ ਵਿੱਚ ਪਾਇਆ ਜਾਵੇ, ਸਰਕਾਰੀ ਸਕੂਲਾਂ ਵਿੱਚ ਅਲੱਗ-ਅਲੱਗ ਕਮਰਿਆਂ ਵਿੱਚ anganwadi ਸੈਂਟਰਾਂ ਦਾ ਪ੍ਰਬੰਧ ਕੀਤਾ ਜਾਵੇ। ਤਾਂ ਇਹ ਸਾਰੀਆਂ ਮੰਗਾਂ ਲੈ ਕੇ anganwadi ਯੂਨੀਅਨ ਦੇ ਆਗੂ ਡਿਪਾਰਟਮੈਂਟ ਪਹੁੰਚੇ ਅਤੇ ਉਹਨਾਂ ਨੇ ਆਪਣਾ ਮੰਗ ਪੱਤਰ ਸੌਂਪਿਆ ਹੈ। ਹੁਣ ਸਰਕਾਰ ਇਸ ਤੇ ਕੀ ਨਿਰਣੇ ਲਵੇਗੀ, ਇਸ ਦੇ ਸੰਬੰਧੀ ਜੋ ਵੀ ਅਪਡੇਟ ਆਏਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਤੁਹਾਡਾ ਵੀ ਕਿਸੇ ਤਰ੍ਹਾਂ ਦਾ ਕੋਈ ਸਮੱਸਿਆ ਹੈ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਿ ਤੁਹਾਡੀ ਸਮੱਸਿਆ ਆਪਾਂ ਹਰ ਇੱਕ ਪਰਸਨ ਅਤੇ ਸਰਕਾਰ ਤੱਕ ਪਹੁੰਚਾ ਸਕੀਏ। ਹੋਰ ਨਵੀਆਂ ਅਪਡੇਟਸ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।